ਸਾਰੀ ਉਮਰ ਬਾਪੂ ਤੇ ਰਿਸ਼ਤੇ ਛੰਭੇ ਕਰਕੇ ਨਿਕਲ ਗਿਆ ਤੂੰ ਆਪਣੇ ਬੱਚਿਆਂ ਨੂੰ ਛੱਡਦਾ ਯਾਰ ਘਰ ਨਹੀਂ ਛੱਡਦਾ ਤੂੰ ਨਸ਼ੇ ਪਿੱਛੇ ਮਰ ਗਿਆ ਸਾਰੀ ਉਮਰ ਮਾਂ ਪਿਓ ਨੂੰ ਛੱਡਦਾ ਭਰਾ ਮਾਂ ਨੂੰ ਛੱਡਦਾ ਜਿਹਦੀ ਖਾਤਰ ਤੂੰ ਛੱਡਿਆ ਜਿਹਦੇ ਨਾਲ ਤੂੰ ਸਾਰੀ ਉਮਰ ਰਿਹਾ ਉਹਨੇ ਤੈਨੂੰ ਛੱਡਤਾ ਹੁਣ ਕੀ ਪਿਆ ਬੱਲੇ ਇਹਨੂੰ ਭਰੋਸਾ ਨਹੀਂ ਜੀਏ ਤੇ ਇੰਨਾ ਭਰੋਸਾ ਜਦੋਂ ਤੇ ਕਰਦੇ ਹੱਡ ਪੈਰ ਚੱਲਦੇ ਸੀ ਤੈਨੂੰ ਕੰਮ ਕਰਾਈ ਗਿਆ ਚੁੰਡੀ ਗਿਆ ਤੇ ਅੱਜ ਜਦੋਂ ਮਰਨ ਵਾਲਾ ਹੋ ਗਿਆ ਇੱਥੇ ਸੁੱਟ ਗਿਆ ਯਾਰ ਦੋ ਬਵਾਈ ਤੁਸੀਂ ਇਹਨੂੰ ਜੀਵਨ ਸਿਆਂ ਨੂੰ ਇੱਥੇ ਕਾਹ ਤੋਂ ਛੱਡ ਕੇ ਗਏ ਹੋ ਸਾਡੇ ਕੋਲੇ ਐ ਤੁਸੀਂ ਮਿਲ ਕੇ ਕਾਹ ਤੋਂ ਨਹੀਂ ਗਏ ਐ ਕਾਹ ਤੋਂ ਛੱਡ ਕੇ ਭੱਜ ਗਏ ਸਾਰੀ ਮੈਂ ਨਹੀਂ ਆਇਆ ਸੀਗਾ ਹੋਰ ਮੁੰਡੇ ਸੀਗੇ ਸਾਰੀ ਉਮਰ ਬਾਈ ਤੇਰੇ ਨਾਲ ਕੱਢੀ ਇਹ ਬੰਦੇ ਨੇ ਯਾਰ ਸਾਰੀ ਉਮਰ ਤੇਰੇ ਨਾਲ ਕੱਢਤੀ ਡੋਡਿਆਂ ਤੇ ਸ਼ਰਾਬ ਤੇ ਕੋਈ ਤਨਖਾਹ ਦਿੱਤੀ ਸੀ ਜਦ ਕੋਈ ਤਨਖਾਹ ਲੈਂਦਾ ਸੀ ਤੂੰ ਆਖੋ ਜੀ ਖਰਮ ਖਾਣਾ ਪੀਣਾ ਹੀ ਸੀ ਖਾਣਾ ਪੀਣਾ ਜਾਨੀ ਤਾਂ ਰਹਿੰਦਾ ਹੀ ਘਰ ਨੂੰ ਦੀ ਗੱਲ ਆ ਭੈਣੋ ਭਰਾਵੋ ਜੇ ਕੋਈ ਤੁਸੀਂ ਮਦਦ ਕਰਨਾ ਚਾਹੁੰਦੇ ਆ ਨਾ ਕਿਸੇ ਦੀ ਐਂ ਸੁੱਟ ਕੇ ਨਾ ਜਾਇਆ ਕਰੋ ਐਂ ਛੱਡ ਕੇ ਨਾ ਜਾਇਆ ਕਰੋ ਰਿਕਵੈਸਟ ਹੀ ਆ ਬਾਈ ਸਾਨੂੰ ਮਿਲੋ ਤਾਂ ਸਹੀ ਤੁਹਾਨੂੰ ਦੱਸੋ ਤਾਂ ਸਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਈ ਵਾਰੀ ਐਸੇ ਪੇਸ਼ੈਂਟ ਸਾਡੇ ਕੋਲੇ ਇੱਥੇ ਆ ਜਾਂਦੇ ਜਾਂ ਕੋਈ ਛੱਡ ਜਾਂਦਾ ਜਾਂ ਕੋਈ ਸੁੱਟ ਜਾਂਦਾ ਕਈ ਛੱਡਣਾ ਵੀ ਸੁੱਟ ਕੇ ਗਿਆ ਬਾਪੂ ਨੂੰ ਕੋਈ ਇੱਥੇ ਵੀ ਸਾਨੂੰ ਉਹਨਾਂ ਦੀ ਇਨਵੈਸਟੀਗੇਸ਼ਨ ਵੀ ਐ ਕਰਨੀ ਪੈਂਦੀ ਜਿਵੇਂ ਕੋਈ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੋਵੇ ਕਿਉਂਕਿ ਬਾਪੂ ਨੇ ਸਾਰੀ ਜ਼ਿੰਦਗੀ ਨਸ਼ਾ ਕੀਤਾ ਸ਼ਰਾਬ ਪਿੰਦਾ ਰਿਆ ਨਸ਼ਾ ਕਰਦਾ ਰਿਆ ਹੁਣ ਸਰੀਰ ਤੁਸੀਂ ਦੇਖੋ ਪੇਟ ਚ ਪਾਣੀ ਭਰ ਗਿਆ ਲੀਵਰ ਬਿਲਕੁਲ ਖਤਮ ਆ ਆ ਤੁਸੀਂ ਦੇਖੋ ਪੇਟ ਕਿਵੇਂ ਫੁੱਲਿਆ ਪਿਆ ਤੋੜੇ ਵਾਂਗੂ ਅੱਖਾਂ ਦੇਖੋ ਕਿਵੇਂ ਪੀਲੀਆਂ ਹੋਈਆਂ ਪਈਆਂ ਸ਼ਰਾਬ ਪੀ ਪੀ ਕੇ ਬਾਪੂ ਨੇ ਆਪਣਾ ਨਾਮ ਜੀਵਨ ਸਿੰਘ ਦੱਸਿਆ ਪਿਤਾ ਜੀ ਦਾ ਨਾਮ ਹਾਕਮ ਸਿੰਘ ਦੱਸਿਆ ਪੈਰਾਂ ਤੇ ਦੇਖੋ ਜ਼ਖਮ ਲਤਾਂ ਗਲੀਆਂ ਪਈਆਂ ਸ਼ੂਗਰ ਹੋ ਗਈ ਲੀਵਰ ਦੀ ਪ੍ਰੋਬਲਮ ਆ ਗਈ ਕਿਡਨੀਆਂ ਵੀ ਖਰਾਬ ਹੋਈਆਂ ਖੜੀਆਂ ਤੇ ਹੁਣ ਇਹ ਬਾਪੂ ਕ੍ਰਿਆਮ ਪਿੰਡ ਤੋਂ ਦੱਸਦਾ ਵੀ ਮੈਂ ਉੱਥੋਂ ਆਇਆ ਇੱਥੇ ਸੁੱਟ ਗਿਆ ਛੱਡ ਗਿਆ ਕੋਈ ਨਸਰਾਲਾ ਪਿੰਡ ਦੱਸਦਾ ਬਾਪੂ ਆਪਣਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਪਣੇ ਮੁੰਡੇ ਦਾ ਨਾਮ ਲਕੀ ਨਸਰਾਲਾ ਦੱਸਦਾ ਦੋ ਭਰਾ ਹੋਰ ਹੈਗੇ ਇੱਕ ਮਰ ਗਿਆ ਕਹਿੰਦਾ ਦੋ ਭਰਾ ਜਿਉਂਦੇ ਆ ਦੋ ਵੱਡੇ ਤੇ ਇੱਕ ਛੋਟੇ ਆ ਵੱਡੇ ਹੀ ਸਾਰੇ ਇੱਕ ਦਣਾ ਹੈਗਾ ਇੱਕ ਦਣਾ ਕਰਵਾਂ ਪਿਆ ਹੂੰ ਇੱਕ ਦਣਾ ਓਂਕਾਰ ਓਂਕਾਰ ਸਿੰਘ ਮਤਲਬ ਉਹ ਵੀ ਬਾਪੂ ਜੱਥਨਾ ਨਹੀਂ ਚਾਹੁੰਦਾ ਕਿਉਂਕਿ ਬਾਪੂ ਨੂੰ ਐ ਹੁਣ ਵੀ ਮੇਰਾ ਲਾਜ ਨਾ ਕਿਤੇ ਹੋਰ ਨਾ ਮੈਨੂੰ ਵਾਪਸ ਭੇਜ ਦੇਣ ਜਾਂ ਲਾਜ ਨਾ ਕਰਾਉਣ ਜਾਂ ਮੇਰੇ ਪਿੰਡ ਪਤਾ ਕਰਨਗੇ ਮੈਨੂੰ ਕੋਈ ਮਾੜਾ ਕਹੂਗਾ ਮਨੂੰ ਸਾਨੂੰ ਬਹੁਤ ਕਈ ਵਾਰੀ ਇਸ ਤਰ੍ਹਾਂ ਦੇਖਣਾ ਪੈਂਦਾ ਬੰਦਾ ਜਾਣ ਕੇ ਦੱਸਣਾ ਨਹੀਂ ਚਾਹੁੰਦਾ ਚਲੋ ਬਾਪੂ ਦਾ ਸੁਰਤ ਚਾ ਪੂਰਾ ਕੈਂਪ ਪਿਆ ਹਜੇ ਕਈ ਬੰਦੇ ਥੋੜੇ ਜਿਹਾ ਜ਼ਿਆਦਾ ਢਿੱਲੇ ਹੁੰਦੇ ਆ ਉਸ ਟਾਈਮ ਉਹਨਾਂ ਤੋਂ ਪੁੱਛ ਗੇਤੀ ਵੀ ਨਹੀਂ ਕਰ ਸਕਦੇ ਇੱਕਦਮ ਅਸੀਂ ਪੂਰੀ ਤੇ ਫਿਰ ਸਾਨੂੰ ਪਤਾ ਵੀ ਨਹੀਂ ਲੱਗਦਾ ਵੀ ਉਹ ਕੌਣ ਸੀ ਕਿਵੇਂ ਸੀ ਕਿੱਥੋਂ ਸੀਗਾ ਪਰ ਬੜੀ ਦੁੱਖ ਦੀ ਗੱਲ ਆ ਭੈਣੋ ਭਰਾਵੋ ਜੇ ਕੋਈ ਤੁਸੀਂ ਮਦਦ ਕਰਨਾ ਚਾਹੁੰਦੇ ਆ ਨਾ ਕਿਸੇ ਦੀ ਐ ਸੁੱਟ ਕੇ ਨਾ ਜਾਇਆ ਕਰੋ ਐ ਛੱਡ ਕੇ ਨਾ ਜਾਇਆ ਕਰੋ ਰਿਕਵੈਸਟ ਹੀ ਆ ਬਾਈ ਜੀ ਸਾਨੂੰ ਮਿਲੋ ਤਾਂ ਸਹੀ ਸਾਨੂੰ ਦੱਸੋ ਤਾਂ ਸਹੀ ਤੁਸੀਂ ਇਹ ਗੇਟ ਦੇ ਬਾਹਰ ਛੱਡ ਕੇ ਭੱਜ ਗਿਓ ਬਾਈ ਹਾਂ ਦੇਖੋ ਉਹ ਉੱਥੇ ਮੂਹਰੇ ਕੈਂਪ ਵਾਲੇ ਪਾਸੇ ਕੋਈ ਛੱਡ ਗਿਆ ਵਾਪਸ ਨੂੰ ਦਲਬਾਖ ਸਿੰਘ ਸਾਹਿਬ ਸਰਪੰਚ ਹਾਂਜੀ ਸਰਪੰਚ ਸਾਹਿਬ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬਾ ਵਧੀਆ ਵੀਰ ਜੀ ਗੁਰਪ੍ਰੀਤ ਸਿੰਘ ਪੋਰੇ ਵੀਰ ਜੀ ਮਨੁੱਖਤਾਰੀ ਸੇਵਾ ਤੋਂ ਹਾਂਜੀ ਹਾਂ ਜੀ ਸਤਿ ਸ੍ਰੀ ਅਕਾਲ ਜੀ ਹਾਂਜੀ ਵੀਰ ਜੀ ਤਾਂ ਇੱਕ ਨਾ ਬੰਦਾ ਆਇਆ ਸਾਡੇ ਕੋਲੇ ਜੀਵਨ ਸਿੰਘ ਨਾਂ ਇਹਦਾ ਇਹ ਕਹਿੰਦਾ ਮੈਂ ਕ੍ਰਿਆਮ ਪਿੰਡ ਸ਼ਮਸ਼ਾਨ ਘਾੜ ਚ ਪਿਆ ਰਹੀ 1.5-2 ਮਹੀਨਿਆਂ ਤੋਂ ਸੀਗਾ ਕਿਦਾਂ ਦਾ ਬੰਦਾ ਥੋੜੇ ਪਿੰਡ ਪਿਆ ਸ਼ਮਸ਼ਾਨ ਘਾੜ ਚ ਜੀਵਲ ਸਿੰਘ ਜੀਵਲ ਸਿੰਘ ਇਹ ਹੈ ਥੋੜੇ ਪਿੰਡ ਦਾ ਨਹੀਂ ਹੈਗਾ ਹੈ ਨਸਰਾਲੇ ਦਾ ਇਹ ਚਾਰਪੁਰ ਜ਼ਿਲ੍ਹੇ ਦਾ ਟਰੱਕ ਡਰਾਈਵਰ ਸੀਗਾ ਟਰੱਕਾਂ ਟਰੱਕਾਂ ਤੇ ਰਿਹਾ ਸ਼ਰਾਬ ਸ਼ੂਬ ਜ਼ਿਆਦਾ ਪੀਂਦਾ ਸੀ ਹੁਣ ਇਹਦਾ ਪੇਟ ਚ ਪਾਣੀ ਭਰਿਆ ਪਿਆ ਵਾ ਲੀਵਰ ਚ ਪ੍ਰੋਬਲਮ ਆ ਤੇ ਕੱਲ ਇਹਨੂੰ ਇੱਥੇ ਕੋਈ ਸਾਡੇ ਸੁੱਟ ਗਿਆ ਬਾਹਰ ਛੱਡ ਗਿਆ ਕੋਈ ਇੱਥੇ ਨਹੀਂ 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 ਸਰ ਇਦਾਂ ਨਹੀਂ ਹੈਗੀ ਇਹਦੀ ਮੈਂ ਦੱਸਦਾ ਤੁਹਾਨੂੰ ਇਹ ਸੋਚਾਰਨ ਕਰਦੇ ਆ ਕਿ ਕੀ ਵੀ ਜੀ ਐਕਚੁਅਲ ਜੋ ਰੈਲਿਟੀ ਹੈ ਦੇਖੋ ਵੀ ਦੱਸਣ ਤੋਂ ਜੋ ਇਹ ਨਾ ਸਾਡੇ ਪਿੰਡ ਦਾ ਹੀ ਇੱਕ ਬੰਦਾ ਉਹਨੇ ਟਰੈਕਟਰ ਦੇ ਵੀ ਦਾ ਕੰਮ ਕਰਦਾ ਸੀ ਅੱਛਾ ਜੀ ਮਨੋ ਜੀ ਇਹਦੀ ਬੈਕਸਟਾ ਪਤਾ ਨਹੀਂ ਕਿ ਕਿੱਥੋਂ ਲਾਉਂ ਗਿਆ ਕਰਦਾ ਇਹ ਜੀ ਉਹਦੇ ਨਾਲ ਡਰਾਈਵਰੀ ਕਰਦਾ ਸੀ ਰਹਿੰਦਾ ਵਿੱਚ ਸੀ ਬਟ ਮੌਣ ਹੈ ਨਾ ਸਾਡੇ ਉਥੇ ਇੱਕ ਨਾਲੀ ਉਹ ਪਹਿਲਾਂ ਤਾਂ ਮਿਲ ਉਹ ਦਵਾਈਦਾਰੂ ਉਹ ਹੀ ਕਰਾਉਂਦਾ ਰਿਹਾ ਸ਼ਾਇਦ ਅੱਛਾ ਜੀ ਫਿਰ ਉਹ ਮਹੀਨੇ ਤੋਂ ਮਹੀਨੇ ਤੋਂ ਕੋਈ ਵੀ ਇਹਨੂੰ ਪੁੱਛਦੇ ਸੀ ਅੱਛਾ ਜੀ ਇਹਨਾਂ ਦੇ ਸਰਵਿਸ ਸਟੇਸ਼ਨ ਹੈ ਇੱਕ ਲੱਗਿਆ ਸੀ ਨਾਲ ਦੇ ਪਿੰਡ ਤੋਂ ਮੁੰਡੇ ਕਰਦਾ ਅੱਛਾ ਜੀ ਫਿਰ ਉਹ ਉਹਦੇ ਕੋਲ ਰਹਿੰਦਾ ਸੀ ਉਹ ਥੇ ਜਿੱਥੇ ਤਾਂ ਉਹ ਹੀ ਇਹਦਾ ਦਵਾਈਦਾਰੂ ਜਾਂ ਰੂਟ ਪਾਣੀ ਦਾ ਕਰਦਾ ਸੀ ਇਹ ਸ਼ਰਾਬ ਸ਼ਰੂਬ ਵੀ ਇੱਥੇ ਹੀ ਪੀਂਦਾ ਰਿਹਾ ਉਹ ਮੈਂ ਸ਼ਰਾਬ ਪਹਿਲਾਂ ਹਾਂਜੀ ਕਾਫੀ ਪੀਂਦਾ ਰਿਹਾ ਮੈਨੂੰ ਖਿਆਲ ਨਾਲ ਧੁੱਪੀ ਵੀ ਖੰਦਾ ਰਿਹਾ ਇਹ ਫਿਰ ਹੁਣ ਇਹਦੇ ਥੋੜੀ ਜਿਹੀ ਮੇਰੇ ਲੀਵਰ ਚ ਪ੍ਰੋਬਲਮ ਸੀ ਮੈਂ ਪੁੱਛਿਆ ਸੀ ਵੀ ਕੀ ਪ੍ਰੋਬਲਮ ਹੂੰ ਲੇਕਿਨ ਅਸੀਂ ਮੇਰੀ ਦਵਾਈ ਦਾ ਵੀ ਚੱਲਦੀ ਆ ਬੇ ਉਥੋਂ ਹੂੰ ਹਾਂਜੀ ਜਾਣਦਾ ਨਾ ਸਰਪੰਚ ਸਾਹਿਬ ਨੂੰ ਪਛਾਣ ਲਈ ਬਾਜ ਬਾਕੀ ਨੂੰ ਪਛਾਣ ਲੈਣਾ ਬਾਕੀ ਬਾਈ ਨੂੰ ਤੂੰ ਸਾਨੂੰ ਝੂਠ ਕਾ ਤੋ ਬੋਲੀ ਜਨਾ ਵੀ ਮੈਂ 3 ਮਹੀਨੇ ਹੌਲੀ ਹੌਲੀ ਰੁੜ ਕੇ ਆਏ ਆ ਪਿੰਡ ਪਹੁੰਚੇ ਆ ਮੈਂ ਭਾਈ ਡਰਦਾ ਸੀ ਮੈਂ ਕਹਾ ਕੋਈ ਵੀ ਜਵਾਬ ਦੇਤਾ ਕਰਦਿਆ ਨੇ ਵੀ ਇਹ ਜਿਹੜਾ ਗੱਡੀ ਨਾਲ ਨਹੀਂ ਵੀ ਜਵਾਬ ਬਾਪੂ ਫਿਰ ਝੂਠ ਕਦੋਂ ਬੋਲੀ ਜਾਂਦਾ ਸਾਨੂੰ ਮੈਂ ਤੈਨੂੰ ਪਹਿਲਾਂ ਹੀ ਬਿੰਦੇ ਸਾਰੀ ਗੱਲ ਕੀਤੀ ਬਾਪੂ ਝੂਠ ਨਾ ਬੋਲੀ ਸੱਚ ਦੱਸੀ ਗੱਲ ਵੀ ਅਸੀਂ ਤੇਰੀ ਮਦਦ ਕੀਤਾਹੀਂ ਤੈਨੂੰ ਬਿਠਾਇਆ ਬਾਪੂ ਇੱਥੇ ਤਾਂ ਹੀ ਤੈਨੂੰ ਨਹਾਇਆ ਤਵਾਇਆ ਕੱਪੜੇ ਬਦਲਾਇਆ ਤੈਨੂੰ ਮੈਂ ਵੀ ਮੈਂ ਤਾਂ ਬਾਈ ਹੁਣ ਨਹੀਂ ਝੂਠ ਬੋਲਣਾ ਇਹਨਾਂ ਨੂੰ ਮੇਰੇ ਕੋਲ ਗੱਲ ਆਈ ਸੀ ਤੂੰ ਫੇਰ ਵੀ ਝੂਠ ਬੋਲੀ ਜਾਂਦਾ ਸਾਨੂੰ ਹਜੇ ਵੀ ਯਾਰ ਨਹੀਂ ਹੁੰਦਾ ਨਹੀਂ ਹੋ ਸਕਦਾ ਮੇਰੇ ਕੋਲ ਕੋਈ ਬੰਦਾ ਆਇਆ ਸੀ ਇਦਾਂ ਕਿਤੇ ਉਹ ਨਹੀਂ ਇਹਦੀ ਗੱਲ ਕਰਦਾ ਉਹ ਇਦਾਂ ਵੀ ਉਹਦੀ ਹੈਲਪ ਨਹੀਂ ਕਰਦੇ ਕੋਈ ਅੱਛਾ ਜੀ ਤੇ ਮੈਂ ਇਹਨੂੰ ਕਿਹਾ ਸੀ ਤੂੰ ਯਾਰ ਮੈਂ ਤੇਰੇ ਨਾਲ ਖੜਦਾ ਉਹਨੂੰ ਮੈਂ ਜਿਹੜਾ ਉਹ ਬੰਦਾ ਮੇਰੇ ਕੋਲ ਆਇਆ ਸੀ ਮੈਂ ਤਾਂ ਮੈਂ ਖੜਦਾ ਤੂੰ ਉਹ ਤੇ ਤਰਖਾਸ਼ ਦੇ ਠਾਣੇ ਕੀ ਮੇਰੀ ਸਾਰੀ ਉਮਰ ਦੇ ਵਿੱਚ ਤੂੰ ਇਹਨੇ ਇੰਦਾ ਕਿ ਦੀ ਹੁਣ ਤੂੰ ਬਰੇ ਇਲਾਜ ਕੀ ਉਹ ਨਹੀਂ ਕਰਾਉਂਦਾ ਵੀ ਜੋ ਇਹਦਾ ਬਣ ਰਾਇਸ ਤਾਂ ਆਪਾਂ ਦਵਾਉਨੇ ਆ ਦੇਖੋ ਹਾਂ ਬਾਪੂ ਤੂੰ ਉਹਨੇ ਸਾਰੀ ਉਮਰ ਕੱਢੀ ਨਹੀਂ ਹਾਂ ਸਹੀ ਗੱਲ ਆ ਕੀ ਨਾਮ ਉਹਦਾ ਬੱਬੂ ਤੇ ਬੱਬੂ ਨੇ ਸਾਰੀ ਉਮਰ ਲਾਈ ਆ ਉਹ ਜਵਾਬ ਇਹਦਾ ਚੱਕਦਾ ਹੀ ਨਹੀਂ ਨਹੀਂ ਭੁੱਕੀ ਤੇ ਤੇ ਸ਼ਰਾਬ ਤੇ ਲਾਈ ਆ ਬਸ ਹਾਂ ਪੈਸਾ ਤਾਂ ਨਹੀਂ ਜਮਾ ਕਰੇ ਕੋਈ ਲੈ ਤੂੰ ਤਨਖਾਹ ਲੈਂਦਾ ਸੀ ਕੋਈ ਇੱਕਰ ਇਹਨਾਂ ਬਾਕੀ ਨੂੰ ਪਤਾ ਸਭ ਨੂੰ ਨਹੀਂ ਤੁਸੀਂ ਮੈਨੂੰ ਦੱਸੋ ਤਨਖਾਹ ਲੈਂਦੇ ਸੀ ਕੋਈ ਨਹੀਂ ਕੋਈ ਫਿਰ ਬਸਰ ਭੁੱਖੀ ਤੇ ਸ਼ਰਾਬ ساری ਉਮਰ ਕੱਢਤੀ ਹੁਣ ਉਹਨੇ ਮਨਾ ਕਰਤਾ ਝੱਗਾ ਝੱਗਾ ਜਵਾਬ ਦਿੱਤਾ ਮੈਂ ਨਹੀਂ ਕਰਨਾ ਕੋਈ ਵਾਹ ਕਮਾਲ ਹੋ ਗਈ ਫਿਰ ਜੀਵਨ ਸਿੰਘ ਐਸੇ ਗੱਲੋਂ ਮੈਂ ਡਰਦਾ ਇਹ ਮੈਂਗਾ ਉਹਦੇ ਬੱਲੇ ਕੱਖ ਨੀਗਾ ਉਹਨੇ ਦੇਣਾ ਕਾ ਫਿਰ ਹੁਣ ਉਹੀ ਛੱਡ ਕੇ ਗਿਆ ਤੇ ਸੱਚ ਦੱਸਦੇ ਹੁਣੇ ਵੀ ਗੱਲ ਵੀ ਇੱਥੇ ਕੌਣ ਛੱਡ ਕੇ ਗਿਆ ਸਾਰੇ ਸੁਣੀਆਂ ਗੱਲ ਗੱਲ ਤਾਂ ਸੁਣ ਲਓ ਨਹੀਂ ਪਤਾ ਲੱਗ ਗਿਆ ਨਾ ਬਾਕੀ ਬਾਈ ਨੇ ਮੈਂ ਗੱਲ ਕਰੀ ਜਾਨਾ ਦੱਸ ਹੀ ਦੇਣਾ ਮੈਨੂੰ ਇੱਥੇ ਆਟੋ ਕਰਾਇਆ ਅੱਡੇ 'ਚ ਨਹੀਂ ਕਿਹਨੇ ਕਰਾਇਆ ਉਹਨੇ ਸੋਨੀ ਨੇ ਕਹਿੰਨੇ ਸੋਨੀ ਨੇ ਕਰਾਇਆ ਉਹਨੇ ਬੱਬੂ ਨੇ ਕਰਾਈ ਬੱਬੂ ਨੇ ਨਹੀਂ ਹਾਂ ਮਤਲਬ ਸਾਰੇ ਇਕੱਠੇ ਹੀ ਆਏ ਹੂੰ ਬਰੋਪੀ ਆ ਇਹਨਾਂ ਕੋ ਉਹਨਾਂ ਨੇ ਕਰਾਇਆ ਉਹਨਾਂ ਨੇ ਕਰਾਇਆ ਹਾਂ ਉਹਨਾਂ ਨੇ ਉਹਨੂੰ ਦੱਸਿਆ ਹੂੰ ਤੇ ਇੱਥੇ ਮਨੁਖਤਾ ਗੈਂਦਰੀਆ ਮੇਰਾ ਨਾਮ ਰਾਇਲ ਵੀ ਐਨੀਆ ਫਿਰ ਉਹ ਛੱਡ ਕੇ ਗਏ ਇੱਥੇ ਤੈਨੂੰ ਉਹ ਇੱਥੇ ਬਾਹਰ ਲਾ ਕੇ ਚਲੇ ਗਏ ਆਹੋ ਮੁੰਡਾ ਜਿਹੜਾ ਡਰਾਈਵਰ ਜਗਾ ਅਈ ਤੇ ਮੈਗਾ ਅੰਦਰ ਕਰਕੇ ਆਉਂ। ਕੌਣ ਸੀ ਨਾਮ ਦੱਸ ਮੈਨੂੰ ਗਰੁੱਪ ਚ ਕਿਹੜੇ ਕਿਹੜੇ ਬੰਦੇ ਜਿਹੜੇ ਤੈਨੂੰ ਲੁਧਿਆਣੇ ਤੇ ਤੇਰੇ ਨਾਲ ਆਏ ਉਹ ਕਿਹੜੇ ਕਿਹੜੇ? ਇਹਨੇ ਬੱਬੂ ਦੱਸੂ ਉਹਨਾਂ ਦੇ ਨਾਮਾਂ ਦਾ ਡਰਾਈਵਰਾਂ ਦਾ। ਮੈਂ ਤੈਨੂੰ ਪੁੱਛਦਾ ਬਾਪੀ ਤੂੰ ਦੱਸ। ਜਿਹੜੇ ਆਟੋ ਵਾਲਾ ਸਾਟੋ ਵਾਲਾ ਨਹੀਂ ਜਿਹੜੇ ਤੈਨੂੰ ਉੱਥੋਂ ਗਰੁੱਪ ਲੈ ਕੇ ਆਇਆ ਬੱਬੂ ਦੇ ਨਾਲ ਦੇ ਸੀ ਜਿਹੜੇ। ਕਿਹੜੇ ਕਿਹੜੇ ਛੱਡ ਕੇ ਗਏ? ਬੱਬੂ ਦੇ ਨਾਲ ਦਾ ਗਰੁੱਪ ਕਿਹੜਾ? ਕੋਈ ਨਹੀਂ। ਲੈ। ਹੁੰਦਾ ਤੂੰ ਕਹੀ ਜਾਂਦਾ ਵੀ ਉਹਨਾਂ ਦਾ ਗਰੁੱਪ ਵੀ ਸੀ ਸਾਰਾ ਉਹੀ ਛੱਡ ਕੇ ਗਏ ਆ ਡਰਾਈਵਰ ਜਿਹੜਾ ਮੋੜ ਆ ਉਹ ਕੌਣ ਸੀ ਕੀ ਨਾਂ ਸੀ ਉਹਦਾ ਭਾਈ ਡਰਾਈਵਰ ਦਾ ਨਾਂ ਨਹੀਂ ਪਤਾ ਕੋਈ ਬੱਬੂ ਨੂੰ ਪਤਾ ਉਹਦਾ ਨਾਂ ਬੱਬੂ ਹਜੇ ਵੀ ਝੂੜੋ ਸਾਰੇ ਰਾਤ ਤੋਂ ਆਏ ਤੂੰ ਉਹਨੂੰ ਪੁੱਛਿਆ ਵੀ ਨਹੀਂ ਭਾਈ ਤੂੰ ਕੀ ਨਾਂ ਹੈ ਤੇਰਾ ਨਾਂ ਤਾਂ ਭਾਈ ਤਾਂ ਮੈਂ ਕਿਹਾ ਜੋ ਤੇ ਸੱਸ ਦਾ ਜਾਣਾ ਉਹਨੇ ਆਪ ਗਿਆ ਜੀਵਨ ਸਿੰਘ ਹਜੇ ਵੀ ਝੂਠ ਨਾ ਬੋਲ ਹਜੇ ਤੇਰਾ ਢੱਡ ਪੱਟਣਾ ਆਇਆ ਪਿਆ ਸਾਹਮਣੇ ਮੁੱਥੇ ਲੱਗਦੀ ਆ ਬੱਬੂ ਯਾਰ ਇੱਕ ਮਿੰਟ ਦਾ ਕੰਮ ਹੈ ਬੱਬੂ ਨੂੰ ਕਹੋ ਉਹਦਾ ਕੀ ਨੰਬਰ ਜਨਾਬੀ ਬੱਬੂ ਬੱਬੂ ਦਾ ਨੰਬਰ ਦਿਓ ਵੀਰੇ ਤੁਸੀਂ ਸਾਨੂੰ ਬੱਬੂ ਦਾ ਸਰ ਮੈਂ ਨੰਬਰ ਹੈ ਮੇਰੇ ਕੋਲ ਦਾ ਹੈ ਨਹੀਂ ਤਾਂ ਤੇ ਮੈਂ ਤੁਹਾਨੂੰ ਪ੍ਰਵਕਤਰਾ ਕਰ ਦਿੰਦਾ ਨਹੀਂ 5 ਮਿੰਟ ਚ ਹਾਂਜੀ ਹਾਂ ਬੋਲੋ ਨੰਬਰ ਆ ਨੰਬਰ ਲਾਓ ਭਈਆ ਤੂੰ ਸਵੇਰ ਕੀ ਗੱਲ ਆ ਫਿਰ ਜੀਵਨ ਸਾਨੂੰ ਝੂਠ ਹੀ ਬੋਲੀ ਗਿਆ ਤੈਨੂੰ ਨਹੀਂ ਭਾਜੀ ਮੈਂ ਝੂਠ ਬੋਲਿਆ ਮੈਨੂੰ ਪਤਾ ਮੈਂ ਕਿਹਾ ਜਿਹੋ ਜਿਹੋਰੀ ਹਾਲ ਤੇ ਆ ਤੇ ਇਹ ਵੀ ਨਾ ਮਨਾ ਕਰ ਜਣ ਮੈਂ ਮੁੜ ਕੇ ਰੋੜ ਲੁੱਕੇ ਰ ਬੱਬੂ ਫਿਰ ਝੂਠ ਬੋਲਣਾ ਸੀ ਤੂੰ ਸਾਨੂੰ ਆਣੀ ਗੱਲ ਮੈਸੇ ਗੱਲ ਤੇ ساری ਉਮਰ ਬਾਪੂ ਤੇਰੇ ਝੂਠ ਦੇ ਕਰਕੇ ਨਿਕਲ ਗਈ ਤੂੰ ਆਦੇ ਬੱਚਿਆਂ ਨੂੰ ਛੱਡਦਾ ਯਾਰ ਘਰ ਵਾਲੀ ਨੂੰ ਛੱਡਦਾ ਤੂੰ ਨਸ਼ੇ ਪਿੱਛੇ ਮਰ ਗਿਆ ساری ਉਮਰ ਮਾਂ ਪਿਓ ਨੂੰ ਛੱਡਦਾ ਭਰਾ ਮਾਂ ਨੂੰ ਛੱਡਦਾ ਜਿਹਦੀ ਖਤਰ ਤੂੰ ਛੱਡਿਆ ਜਿਹਦੇ ਨਾਲ ਤੂੰ ساری ਉਮਰ ਰਿਹਾ ਉਹਨੇ ਤੈਨੂੰ ਛੱਡਤਾ ਹੁਣ ਕੀ ਪਿਆ ਪੱਲੇ ਮੈਨੂੰ ਭਰੋਸਾ ਨਹੀਂ ਸੀ ਇਹ ਤੇ ਐਂ ਦਾ ਕਰੂਗਾ ਮੈਂ ਕੀ ਪਿਆ ਪੱਲੇ ਕਹਿੰਦਾ ਸੀਗਾ ਕਿ ਮੈਂ ਤੇਰੇ ਨਾਲ ਨਹੀਂ ਰਹਿਦਾ ਮੇ ਤੁਹਾਨੂੰ ਇਲਾਜ ਨਹੀਂ ਕਰਾਵਾਂ ਜੋ ਵੀ ਕਰਾਣਾ ਤੇ ਮੈਂ ਤੇਰੇ ਕੋਲ ਮੇਰੇ ਨਾਲ ਕਰਦੇ ਜਮਾ ਆਪ ਇਕੱਲਾ ਕੋਈ ਇੰਨੀ ਗੱਲਾਂ ਬੰਦੇ ਨੂੰ ਨਹੀਂ ਚੱਲਦੀਆਂ ਸੀਗੀਆਂ ਆਪੇ ਇਹ ਕਹਿੰਦਾ ਇਲਾਜ ਵੀ ਨਹੀਂ ਕਰਾਇਆ ਮੇਰਾ ਮੈਂ ਸਦਾ ਹੀ ਸੀਗਾ ਇਲਾਜ ਜੇ ਕਰਉਂਦਾ ਉੱਥੇ ਹੀ ਕਰਵਾਉਂਦਾ ਰਿਹਾ ਜਿੰਨੂੰ ਜਿੰਨੀ ਕਿਸੇ ਮੈਨੂੰ ਨਹੀਂ ਹੁਣ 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 ਦੀ ਗੱਲ ਕਰਦੇ ਹੁਣ ਦੀ ਪਹਿਲਾਂ ਤਾਂ ਕਰਾਇਆ ਹੋ ਪਰ ਪਹਿਲਾਂ ਵੀ ਜੇ ਸਹੀ ਇਲਾਜ ਹੋ ਜਾਂਦਾ ਵੀਰੇ ਇਹਦੇ ਲੀਵਰ ਨੂੰਰ ਚ ਇੰਨੀ ਦਿੱਕਤ ਆਉਣੀ ਨਹੀਂ ਸੀਗੀ ਨਾ ਇਹ ਉਸ ਟਾਈਮ ਕਹਿੰਦੇ ਜਿੰਨੀ ਕਿ ਮੈਨੂੰ ਨੌਲੇਜ ਆ ਨਾ ਇਸ ਚੀਜ਼ ਦੀ ਕਿਉਂਕਿ ਮੈਨੂੰ ਇਸ ਚੀਜ਼ ਦਾ ਪਰਦਾ ਆ ਕਿਉਂਕਿ ਮੈਨੂੰ ਇਹ ਦਿਨ ਲੱਗਿਆ ਕਿ ਡਾਕਟਰ ਨੇ ਇਹਨੂੰ ਮਨਾ ਕੀਤਾ ਸੀ ਕਿ ਉਹ ਸ਼ਰਾਬ ਨਹੀਂ ਪੀਣੀ ਹਾਂ ਤੇ ਇਹ ਦੁਬਾਰਾ ਮੈਨੂੰ ਖਿਆਲ ਨਾਲ ਸ਼ਰਾਬ ਪੀਣ ਲੱਗ ਪਿਆ ਬਸ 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 ਉਹ ਪਹਿਲਾਂ ਠੀਕ ਹੋ ਗਿਆ ਸੀ ਇਹ ਹੈ ਕਿ ਮੇਰੇ ਲਿਵਰ 'ਚ ਪਾਣੀ ਭਰਦਾ ਸੀ ਤਾਂ ਪੇਟ ਕਾਫੀ ਇਹਦਾ ਪੇਟ ਤਾਂ ਹੁਣ ਵੀ ਭਾਈ ਪਾਟਣ ਵਾਲਾ ਹੋਇਆ ਪਿਆ ਹਾਂਜੀ ਹਾਂਜੀ ਚਲੋ ਭਾਈ ਦਿਲਵਾਨ ਸਿੰਘ ਬਾਈ ਜੀ ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ ਜੀ ਬਹੁਤ ਬਹੁਤ ਧੰਨਵਾਦ ਵੀਰ ਜੀ ਬਹੁਤ ਬਹੁਤ ਸ਼ੁਕਰੀਆ ਕੋਈ ਗੱਲ ਨਹੀਂ ਸਰ ਕੋਈ ਗੱਲ ਨਹੀਂ ਥੈਂਕ ਯੂ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ ਜੀ ਓਕੇ ਵੀਰ ਜੀ ਸਤਿ ਸ੍ਰੀ ਅਕਾਲ ਵੀਰ ਜੀ ਹਾਂ ਲਾ ਦੇਖੋ ਜੀ ਬੜੀ ਦੁੱਖ ਦੀ ਗੱਲ ਆ ਬੜੀ ਸ਼ਰਮ ਵੀ ਆਉਂਦੀ ਹੈ ਕਈ ਵਾਰੀ ਇਹੋ ਜਿਹੀਆਂ ਗੱਲਾਂ ਸੀ ਜਦੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ ਸਾਡੇ ਬਾਪੂ ਆ ਸਾਡੇ ਪਿਓ ਆ ਵਰਗਾ ਬਾਪੂ ਵੀ ਆ ਪਰ ਉਹ ਜਿੰਦਗੀ ਸਾਰੀ ਜਿੰਦਗੀ ਗਲਤੀਆਂ ਕਰੇ ਹੁਣ ਜੇ ਇਹ ਜਿਹੇ ਬੰਦੇ ਨੂੰ ਅਸੀਂ ਇੱਥੋਂ ਮੋੜ ਦਈਏ ਵੀ ਵਾਪਸ ਇਥੋਂ ਆਟੋ ਬਿਠਾ ਕੇ ਸੀ ਕਈ ਵੀ ਬਾਪੂ ਕ੍ਰਿਆਮ ਪਿੰਡ ਛੱਡਿਆ ਉਹਨੇ ਤੈਨੂੰ ਵਾਪਸ ਤੇ ਉਹ ਸਾਡੀ ਜ਼ਮੀਰ ਲਾਉ ਨਹੀਂ ਕਰਦੀ ਪਰ ਉਹ ਬੰਦਿਆਂ ਦੀ ਜ਼ਮੀਰ ਕਿਵੇਂ ਲਾਉ ਕਰ ਗਈ ਜਿਹੜੇ ਬੰਦਿਆਂ ਨੇ ਸਾਰੀ ਉਮਰ ਦੇ ਨਾਲ ਕੱਢੀ ਆ ਚਲੋ ਨਹੀਂ ਇਨਾਜ ਕਰਾ ਸਕਦੇ ਸੀ ਘੱਟੋ ਘੱਟ ਐ ਸੁੱਟ ਕੇ ਤਾਂ ਨਾ ਜਾਂਦੇ ਨਹੀਂ ਸੇਵਾ ਇਲਾਜ ਹੁੰਦੀ ਸੀ ਕਿ ਤਾਂ ਪਿੰਡ ਚ ਨਾ ਅਨਾਉਂਸਮੈਂਟ ਕਰਾ ਕੇ ਪਏ ਇਕੱਠੇ ਕਰ ਲੈਂਦੇ ਆ ਬਾਕੀ ਜਿਹਨੇ ਸਾਰੀ ਉਮਰ ਕੰਮ ਕਰਾਇਆ ਚਾਹੇ ਮਾੜਾ ਚਾਹੇ ਚੰਗਾ ਚਾਹੇ ਸ਼ਰਾਬ ਨਾ ਹੋਇਆ ਜਿਵੇਂ ਉਹਦੇ ਨਾਲ ਹੀ ਪਿੰਦਾ ਸੀ ਉਹਦੇ ਕੋਲੇ ਰਹਿੰਦੇ ਉਦੋਂ ਹੀ ਕੱਢ ਦਿੰਦਾ 15 ਸਾਲ 20 ਸਾਲ ਪਹਿਲਾਂ ਹੀ ਜਵਾਬ ਦੇ ਜਾਂਦਾ ਵੀ ਭਾਈ ਤੂੰ ਨਸ਼ੇੜੀ ਹੈ ਸ਼ਰਾਬੀ ਹੈ ਮੈਨ ਕਿੱਥੋਂ ਰੱਖਣਾ ਜਦੋਂ ਤੱਕ ਰਹੇ ਤੇ ਹੱਡ ਪੈਰ ਚੱਲਦੇ ਸੀ ਤੈਨੂੰ ਕੰਮ ਕਰਾਈ ਗਿਆ ਚੁੰਡੀ ਗਿਆ ਉਦੋਂ ਨਸ਼ਾ ਨਹੀਂ ਸੀ ਕਰਦਾ ਕਿਤੇ ਤੇ ਅੱਜ ਜਦੋਂ ਮਰਨ ਵਾਲਾ ਹੋ ਗਿਆ ਇੱਥੇ ਸੁੱਟ ਗਿਆ ਯਾਰ ਆ ਨਵੇਂ ਸ਼ਹਿਰ ਦੇ ਕੋਲੇ ਪਿੰਡਾ ਪਿੰਡ ਕਰਿਆ ਆਮ ਪਿੰਡ ਜਿਹੜਾ ਨਵਾਂ ਸ਼ਹਿਰ ਪਿੰਦਾ ਬਾਪੂ ਪਹਿਲਾਂ ਬਾਪੂ ਵੀ ਸਾਨੂੰ ਕੋਹ ਨਹੀਂ ਦੱਸ ਰਿਹਾ ਕੱਲ ਦਾ ਹੁਣ ਜਦੋਂ ਅਸੀਂ ਪਿੰਡ ਫੋਨ ਲਾ ਲਿਆ ਪਤਾ ਕਰਾ ਲਿਆ ਹੁਣ ਬਾਪੂ ਵੀ ਅਸੀਂ ਜਾਂਦਾ ਪੁੱਟਰ ਪੁੱਟਰ ਹੁਣ ਫੋਨ ਵੀ ਨਹੀਂ ਚੱਕ ਰਿਹਾ ਕਿਉਂਕਿ ਸਾਡਾ ਨੰਬਰ ਜਾ ਰਿਹਾ ਉੱਪਰ ਨਾਮ ਜਾ ਰਿਹਾ ਉਹ ਮਨੁੱਖਤਾ ਦੀ ਸੇਵਾ ਦਾ ਹੈਲੋ ਹਾਂਜੀ ਬੱਬੂ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਬਾਈ ਸਾਡਾ ਫੋਨ ਨਹੀਂ ਚੱਕ ਰਿਹਾ ਦੂਜੇ ਫੋਨ ਤੋਂ ਲਾਈ ਜਾਂਦੇ ਅਸੀਂ ਭਾਜੀ ਮੈਂ ਸਕੂਟਰੀ ਤੇ ਸੀਗਾ ਇਦਾਂ ਨਹੀਂ ਹੈਗਾ ਵੀ ਨਹੀਂ ਚੱਕਦੇ ਮੈਂ ਫੇਰ ਸਕੂਟਰੀ ਤੇ ਸੀ ਮੈਂ ਹੁਣ ਖੜੀ ਕੀਤੀ ਉਹ ਚੱਕਿਆ ਬੱਬੂ ਭਾਈ ਤੁਸੀਂ ਇਹਨੂੰ ਜੀਵਨ ਸਿੰਘ ਨੂੰ ਇੱਥੇ ਕਾਹਤੋਂ ਛੱਡ ਕੇ ਗਏ ਹੋ ਸਾਡੇ ਕੋਲੇ ਐ ਤੁਸੀਂ ਮਿਲ ਕੇ ਕਾਹਤੋਂ ਨਹੀਂ ਗਏ ਐਂ ਕਾਹਤੋਂ ਛੱਡ ਕੇ ਭੱਜ ਗਏ ਭਾਜੀ ਮੈਂ ਨਹੀਂ ਆਇਆ ਸੀਗਾ ਹੋਰ ਮੁੰਡੇ ਸੀਗੇ ਬਾਪੂ ਦੇਖੋ ਹਾਂਜੀ ਝੂਠ ਨਾ ਬੋਲ ਬਾਈ ਬਣ ਕੇ ਜੀਵਨ ਸਿੰਘ ਦੱਸੀ ਜਾਂਦਾ ਸਾਰੀ ਗੱਲਾਂ ਮੂਰੇ ਬੈਠਾ ਮੇਰੇ ਭਾਜੀ ਇਹਨੇ ਪੁੱਛ ਲਓ ਵੀ ਐਟੋ ਦੇ ਨਾਲ ਮੈਂ ਆਇਆ ਸੀ ਪੁੱਛ ਹਾਂ ਉਹ ਕਹਿੰਦਾ ਉਹਨਾਂ ਨੇ ਭੇਜਿਆ ਸੀ ਜਰ ਜਾਣਾ ساری ਉਮਰ ਬਾਈ ਤੇਰੇ ਨਾਲ ਕੱਢੀ ਏ ਬੰਦੇ ਨੇ ਯਾਰ ساری ਉਮਰ ਤੇਰੇ ਨਾਲ ਕੱਢਤੀ ਡੋਡਿਆਂ ਤੇ ਸ਼ਰਾਬ ਤੇ ਮੇਰੀ ਗੱਲ ਤਾਂ ਸੁਣੋ ਮੇਰੀ ਗੱਲ ਸੁਣੋ ਮੇਰੇ ਕੋਲ ਟਰੱਕ ਲਿਗਾ ਭਾਈ 4-5 ਸਾਲ ਹੋ ਗਏ ਮੈਂ ਬੀਚ ਦਿੱਤਾ ਇਹਨੂੰ ਪੁੱਛ ਲੋ ਮੇਰੇ ਨਾਲ 4-5 ਸਾਲ ਇਹ ਜੁੜ ਰਿਹਾ 4-5 ਸਾਲ ਇਹਨੇ ਆਪਣੀ ਖਾਦੀ ਪੀਤੀ ਫੇ ਮੇਰੇ ਕੋਲ ਆਪਣਾ ਕਿੰਨੇ ਸਾਲ ਰਹੇ ਆ ਬਾਬੇ ਤੂੰ 18 ਸਾਲ 18 ਸਾਲ ਇਹਦੀ ਕੁੜੀ ਦਾ ਵਿਆਹ ਕੀਤਾ ਬਾਹਰ ਭੇਜੀ ਇਹਦਾ ਲਵਾਰ ਤੋਂ ਸਕਾ ਮਕਾਨ ਵੀ ਹੈ ਨਹੀਂ ਸ ਕੋਲੇ ਤੇ ਆ ਗੱਲ ਸੁਣਿਓ ਜੀਵਨ ਦੀ ਆ ਕੀ ਕਹਿੰਦੇ ਜੀ ਇਹਦੀ ਕੁੜੀਆਂ ਨਿਆਣੇ ਵੀ ਬੜਾ ਏ ਤੇ ਗੱਡੀ ਚਲਾ ਕੇ ਫੇਰ ਨਿਆਣੇ ਪੜਾ ਕੇ ਤੇ ਬੜੇ ਲਿਕੇ ਚਰੋ ਮਹਾਰਾਜ ਨੇ ਤਰੱਕੀ ਕੀਤੀ ਪੜ ਗਏ ਬਾਹਰ ਚਲੇ ਗਏ ਬਾਹਰ ਚਲੇ ਗਏ ਵੱਡੀ ਕੁੜੀ ਇੱਕ ਗਈ ਆ ਬਾਕੀ ਇੱਕ ਕੁੜੀ ਤਾਂ ਇਹਦੇ ਕੋਲ ਕੀ ਸੀ ਉਦੋਂ ਬਾਈ ਕੋਲੇ ਉਦੋਂ ਗੱਡੀਆਂ ਸੀ ਦੋ ਤੈਨੂੰ ਹੂੰ ਪਹਿਲਾਂ ਜਦੋਂ ਮੈਂ ਚੜਿਆ ਉਹ ਇੱਕੋ ਹੀ ਗੱਡੀ ਸੀ ਉਹ ਵੀ ਵੇਚਣ ਤੇ ਲੱਗੀ ਕੋਈ ਵੇਚਣ ਤੇ ਲੱਗੀ ਹਾਂ ਤੇ ਹੁਣ ਸਾਰਾ ਕੁਝ ਬਣ ਗਿਆ ਬੱਚਾ ਬਾਹਰ ਚਲੇ ਗਿਆ ਘਰ ਵੀ ਬਣ ਗਿਆ ਕੋਠੀ ਵਰਗਾ ਘਰ ਬਣਿਆ ਔਰ ਮੈਨੂੰ 5 ਸਾਲ ਲੱਗ ਪੰਜ ਸਾਲਾਂ ਅੱਜ ਮੈਨੂੰ ਦਿਖਾ ਦੇ ਉਹ ਡਰਾਈਵਰ ਬਣਾ ਕੇ ਦਿਖਾ ਲੈ ਹੁਣ ਕਹਿੰਦੇ 5 ਸਾਲ ਲੱਗੇ ਹਲੋ ਇਹਨੂੰ ਪੁੱਛਿਆ ਮੈਨੂੰ ਕਿੰਨੇ ਚਿਰ ਛੱਡ ਕੇ ਗਿਆ ਨੂੰ ਹੋ ਗਿਆ 2 ਸਾਲ ਹੋ ਗਏ 3 ਹੋ ਗਿਆ ਕੱਢ ਦੇ ਵਿੱਚੋਂ ਨਹੀਂ ਛੱਡ ਕੇ ਮੈਨੂੰ ਗਿਆ ਸੀ ਮੈਂ ਗੱਡੀ 베ਚਤੀ ਮੈਂ ਜਿਹੜਾ ਹਿਸਾਬ ਕੀਤਾ ਮੈਂ ਕਿਹਾ ਮਾਣ ਮੇਰੇ ਕੋਲ ਕੱਖ ਨਹੀਂ ਆ ਮੇਰਾ ਤਾਂ ਘਰ ਵੀ ਵੇਚ ਗਿਆ ਸੀ ਚਲੋ ਕੱਖ ਨਹੀਂ ਦਿੱਤਾ ਤਾਂ ਕਿ ਕੋਈ ਤਨਖਾਹ ਦਿੱਤੀ ਸੀ ਤਨ ਨਹੀਂ ਕੋਈ ਤਨਖਾਹ ਲੈਂਦਾ ਸੀ ਤੂੰ ਕੱਖ ਨਹੀਂ ਸਰਬ ਖਾਣਾ ਪੀਣਾ ਹੀ ਸੀ ਕਾਣਾ ਬੀਣਾ ਜਾਨੀ ਤਾ ਰੰਗੂ ਰਿੰਦਾ ਹੀ ਕਾ ਰੰਗੂ ਰਿੰਦਾ ਜਿਵੇਂ ਭਰਾ ਰਹਿੰਦੇ ਆ ਉਹ ਮੇਰੇ ਰਿੰਦਾ ਸੀ ਹਾਂਜੀ ਇਹ ਗੱਲ ਤਾਂ ਸੁਣੋ ਇਹਨੂੰ ਇਹ ਪੁੱਛਿਆ ਵੀ ਲਾਇਸੈਂਸ ਹੈਗਾ ਕੋਈ ਧਾਰ卡ਡ ਹੈਗਾ ਇਹ ਦੇਖੋ ਉਹ ਤਾਂ ਬਾਅਦ ਦੀਆਂ ਗੱਲਾਂ ਛੱਡੋ ਕੁਝ ਵੀ ਨਹੀਂ ਸੀਗਾ ਪਰ ਇਨਸਾਨੀਅਤ ਸੀਗੀ ਤੁਹਾਡੇ ਕੋਲੇ ਵੀ ਤੁਸੀਂ ਮੇਰੀ ਗੱਲ ਤਾਂ ਸੁਣੋ ਆਦੇ ਵੀ ਮੇਰੇ ਕੋ ਇੰਨਾ ਇਹਦਾ ਲਾਜ ਕਰਾਇਆ ਜਦੋਂ ਮੇਰੇ ਕੋ 3 ਸਾਲਾਂ ਬਾਅਦ ਆਇਆ ਨਾ ਇਹ ਮੈਂ ਕਦੀ ਜਿਹੜਾ ਮਹਿੰਗੇ ਦਾ ਮਹਿੰਗਾ ਹਸਪੀਟਲ ਜਾ ਕੇ ਦਾ ਪਾਣੀ ਘੜਾ ਸਰਕਾਰੂ ਘੜਾਇਆ ਪ੍ਰਾਈਵੇਟ ਘੜਾਇਆ ਉਹ ਤੋਂ ਬਾਅਦ ਇਹਨੂੰ ਦਵਾਈ ਲੈ ਕੇ ਦਿੱਤੀ ਫੇਰ ਇਹਦੇ ਪਾਣੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ ਸਹਿਮਤ ਆਂ ਵੀ ਤੁਸੀਂ ਲਾਜ ਕਰਾਇਆ ਉਹ ਪਰ ਇਹਨੂੰ ਸੁੱਟ ਕੇ ਕਾਹ ਤੋਂ ਗਏ ਇੱਥੇ ਕਾਹ ਤੋਂ ਭੇਜਿਆ ਤੁਸੀਂ ਭਾਈ ਇਹ ਮੈਂ ਤਾਂ ਇਹਨੂੰ ਇਹ ਕਿਹਾ ਵੀ ਤੇਰੇ ਮੁੰਡੇ ਕੋ ਛੱਡਿਆ ਮੈਂ ਹਰਪੁਰ ਉਹਨਾਂ ਨੇ ਇਹਨੂੰ ਸੁਣੋ ਜਰ ਭਾਈ 18 ਸਾਲਾਂ ਦੀ ਤਾਂ ਬੰਦਾ ਨਾ ਭਾਈ 18 ਸਾਲਾਂ ਦੇ ਵਿੱਚ ਤਾਂ ਤੂੰ ਕਿੱਡਾ ਭਾਈ ਮੇਰੀ ਗੱਲ ਤਾਂ ਸੁਣੋ ਪੱਥਰ ਦੇ ਲੋ ਯਾਰ ਤੁਸੀਂ ਸੁਣੋ 5 ਦੇ 6 ਸਾਲ ਮੈਂ ਮੈਂ ਨਾ ਇਹਨੇ ਡਰਾਈਵਰੀ ਕੀਤੀ ਜੀ ਕਦੀ ਵੀ ਮਾਮੀਆਂ ਦੀ ਗੱਡੀ ਤੇ ਕਿਸੇ ਚਾਚਿਆਂ ਦੀ ਕਿਸੇ ਲਾਦਿਆਂ ਦੀ ਗੱਡੀ ਤੇ ਜਰਾ ਪੈਨ ਉਹ ਹੱਟਿਆ ਨਹੀਂ ਤੇ ਇਹਦਾ ਅੰਦਰੋਂ ਜ਼ਰੀਰ ਗਾਲ੍ਹਿਆ ਜੀ ਇਹਨੇ ਪਰ ਬੱਬੂ ਭਾਈ ਤੁਸੀਂ ਐਂ ਨਹੀਂ ਸੀ ਛੱਡਣਾ ਯਾਰ ਇਹਨੂੰ ਗੱਲ ਇਹ ਆ ਵੀ ਹੁਣ ਇਹਦਾ ਸਾਥ ਦੇਣ ਦਾ ਟਾਈਮ ਸੀਗਾ ਹੁਣ ਤੁਸੀਂ ਐਂ ਛੱਡਣਾ ਸਾਡੇ ਕੋਲੇ ਆਪ ਛੱਡ ਜਾਂਦੇ ਆਪ ਆ ਕੇ ਨਾ ਸਾਨੂੰ ਆਹ ਗੱਲ ਦੱਸ ਕੇ ਛੱਡ ਜਾਂਦੇ ਵੀ ਭਾਈ ਆ ਬੰਦਾ ਮੇਰੇ ਕੋਲ ਇੰਨਾ ਟਾਈਮ ਕੰਮ ਕਰਦਾ ਸੀ ਮੇਰੀ ਗੱਲ ਸੁਣੋ ਮੈਂ ਤਾਂ ਬਹੁਤ ਇਹਨੇ ਪਿੰਡ ਵੀ ਇਹਦੇ ਛੱਡ ਕੇ ਆਇਆ ਉਹ ਪਿੰਡ ਜਿਹੜਾ ਸਾਰੀ ਉਮਰੇ ਘਰੇ ਨਹੀਂ ਬੜਿਆ ਇਹਨੇ ਬੱਚਿਆਂ ਦੀ ਬਾਤ ਨਹੀਂ ਪੁੱਛੀ ਇਹਨੇ ਬੱਚੇ ਨਹੀਂ ਪਾਲੇ ساری ਉਮਰ 18 ਸਾਲ ਤੱਕ ਠੋਡੇ ਰਕੇ ਪੀੜਾ ਨਾਲ ਲਾਤੀ ਹੁਣ ਇਹ ਬੱਚੇ ਇਹਨੂੰ ਕਾਹਦੋਂ ਸੰਭਣਗੇ ਭਾਜੀ 18 ਸਾਲ ਤੱਕ ਮੈਨੂੰ ਆਪ ਡਰਾਈਵਰੀ ਕਰਦੇ ਨੂੰ ਕਿਹਾ ਮੈਂ ਤਾਂ ਕਨੈਕਟਰੀ ਕਰਦਾ ਸੀ 5-7 ਸਾਲ ਇਹ ਮੈਨਾਂ ਰਿਆ 5 ਸੁਣੋ ਪਹਿਲਾ 6 ਮਹੀਨੇ ਗੱਡੀ ਦੇ ਕੋਈ ਕਾਗਜ਼ੀਦਾਂ ਦੇ ਹੋ ਗਏ ਸੀ ਤਾਂ ਮੈਨੂੰ ਮੈਨੂੰ ਢੀਲ ਜਾਣਾ ਪਿਆ 6 ਮਹੀਨੇ ਉੱਥੋਂ ਰਹਿ ਗਏ ਉੱਥੋਂ ਜਦੋਂ ਬਾਹਰ ਆਏ ਤਾਂ ਫੇਰ ਇਹ ਮੈਨਾਂ ਰਣਿਆ 14 ਸਾਲ ਮੈਨਾਂ ਰਿਹਾ ਹੁੰਦਾ ਤੇ 18 ਸਾਲ ਜ਼ਿੰਦਗੀ ਦੇ ਥੋੜੇ ਹੁੰਦੇ ਆ ਮੈਂ ਉਹੀ ਤਾਂ ਕਹਿਣਾ ਵੀਰੇ 18 ਸਾਲ ਉਹ ਦੱਸਦਾ ਮੂਰੇ ਬੈਠਾ ਤੇਰੇ ਸਾਹਮਣੇ ਤੁਸੀਂ ਕਿਰਿਆ ਪਿੰਡ ਜਾ ਕੇ ਦੇਖ ਲਓ ਵੀ ਇਹਨੂੰ ਮੈਨਾਂ 4-5 ਸਾਲ ਹੋ ਗਿਆ ਮੈਨੇ ਛੱਡ ਕੇ ਗਿਆ ਨੂੰ ਫਿਰ ਥਾਣੀ ਜੀ ਵੀ ਇਹ ਹੋਇਆ ਇਹਨੇ ਲਿਖਤ ਪੜਤ ਕੀਤੀ ਮੈਨੂੰ ਦਵਾਈ ਦਵਾ ਦੇਵੇ ਮੇਰੇ ਪਿੰਡ ਛੱਡਿਆ ਵੇ ਭਾਜੀ ਫਿਰ ਮੈਂ ਇਹਨੂੰ ਇਹਦੇ ਪਿੰਡ ਛੱਡ ਗਿਆ ਆ ਫਿਰ ਇਹਦਾ ਮੁੰਡਾ ਜਾ ਕੇ ਭਾਜੀ ਫਿਰ ਸਾਡੇ ਪਿੰਡ ਛੱਡ ਗਿਆ ਕਹਿੰਦਾ ਸਿਵਿਆਂ ਚ ਮਰੇ ਕਿੱਦੇ ਮਰੇ ਕਹਿੰਦਾ ਮੈਂ ਨਹੀਂ ਇਹਦਾ ਕੁਝ ਨਹੀਂ ਉਹ ਲੈਟਰ ਮੈਨੂੰ ਲਿਖ ਕੇ ਪੰਚਾਇਤ ਦਾ ਦੇ ਆਪਣੇ ਨਾਮ ਦਾ ਇਹਦੀ ਘਰ ਦੀ ਦੇ ਨਾਮ ਦਾ ਲਿਖ ਕੇ ਮੈਨੂੰ ਦੇ ਗਿਆ ਜੀ ਉਹ ਕਿੱਥੇ ਲੈਟਰ ਭੇਜਿਓ ਸਾਨੂੰ ਮੈਂ ਤੁਹਾਨੂੰ ਬਾਅਦ ਕਰਕੇ ਭੇਜ ਦਿੰਦਾ ਜੀ ਭੇਜਿਓ ਕੀ ਕਰੀਏ ਬਾਈ ਦੇਖੋ ਮਤਲਬ ਅੱਜ ਦੇ ਇਨਸਾਨ ਦੀ ਆ ਕਹਾਣੀ ਨਸ਼ੇ ਦੀ ਜਿਹੜੀ ਅੱਜ ਨਾ ਦੌੜ ਲੱਗੀ ਆ ਵੀ ਮੈਂ ਬੋਤਲ ਪੀ ਜਾਣਾ ਮੈਂ ਡੇਢ ਪੀ ਜਾਣਾ ਸਾਡੇ ਬੰਦੇ ਪੰਜਾਬ ਦੇ ਵਿੱਚ ਅੱਜ ਠੇਕੇ ਹੁਣ ਜਾ ਕੇ ਦੇਖੋ ਭਰੇ ਪਏ ਹੋਣੇ ਹੇ ਜੀ ਬੈਠੇ ਆ ਉੱਥੇ ਮੁਰਕਿਆ ਦੁਰਦਸ਼ਾ ਹੁੰਦੀ ਹੈ ਯਾਰ ਬਾਈ ਨਾ ਤਾਂ ਘਰਦਿਆਂ ਜੋਗੇ ਰਹੇ ਬੱਚਿਆਂ ਜੋਗੇ ਰਹੇ ਉਹ ਵੀ ਲਿਖ ਕੇ ਸੱਟ ਗਏ ਵੀ ਅਸੀਂ ਨਹੀਂ ਸਾਂਭਣਾ ਨਾ ਉਹ ਉਹਨਾਂ ਜੋਗੇ ਰਹੇ ਜਿਨ੍ਹਾਂ ਨੇ ਕੱਢਿਆ ਜੀਵਨ ਹਣ ਸ਼ਰਾਬ ਡੋਡੇ ਆ ਕਰੀ ਬੈਠੇ ਹਾਲ ਆ ਦੇਖੋ ਕਿੰਨਾ ਢਿੱਡ ਦੇਖੋ ਪਾਣੀ ਭਰਿਆ ਹੈ ਪੂਰੇ ਢਿੱਡ ਚ ਪਾਣੀ ਨਾੜਾ ਦੇਖੋ ਨੀਲੀਆਂ ਨੀਲੀਆਂ ਕਿਵੇਂ ਦੀਆਂ ਸਾਰੀਆਂ ਅਸ਼ਰਾਬ ਕਰਦੀ ਆ ਇਹ ਕੁਛ ਆ ਜਿਹੜੀ ਤੁਸੀਂ ਹਾਂ ਤੇ ਦੇਖੋ ਕਿੱਡੇ-ਕੱਡੇ ਸੁੱਜੇ ਪਏ ਪੈਰ ਤਾਂ ਗਲੇ ਪਏ ਆ ਆ ਤਾਂ ਤੁਸੀਂ ਇਹਦੀ ਵੀਡੀਓ ਦੇਖੋ ਜਿਹੜੀ ਜਿਹੜੇ ਹਾਲਤ 'ਚ ਸਾਡੇ ਕੋਲ ਆਇਆ ਸੀ ਹਾਲਤ ਇੰਨੀ ਮਾੜੀ ਸੀ ਉਹ ਨਹਾਵਤ ਬਾਕੇ ਕੱਪੜੇ ਬਦਲਾ ਕੇ ਉਠਾਇਆ ਪਾਣੀ ਪਿਲਾਉ ਪੁੱਤ ਕੱਲ ਦੇ ਬਾਪੂ ਤਾਂ ਪੁੱਛੀ ਜਾਂਦੇ ਆ ਵੀ ਬਾਪੂ ਦੱਸ ਕੌਣ ਆਇਆ ਕਿੱਥੋਂ ਆਇਆ ਤੂੰ ਦੱਸਦਾ ਹੀ ਨਹੀਂ ਫਿਰ ਝੂਠੇ ਦੇ ਘਰ ਟੱਕਰ ਜਾਣਾ ਪੈਣਾ ਸਾਨੂੰ ਕੀ ਮਦਦ ਕਰੀਏ ਐਸੇ ਬੰਦਿਆਂ ਦੀ ਬਾਈ ਕਈ ਕਹਿਣਗੇ ਇਹੋ ਜਿਹੀ ਮਦਦ ਨਾ ਕਰੋ ਭੇਜੋ ਜੀ ਵਾਪਸ ਇਹਨੂੰ ਮੈਂ ਤਾਂ ਸਾਡੇ ਪਿਆਵਾਂ ਵਰਗਾ ਯਾਰ ਇੱਥੇ ਰੁੜੂਗਾ ਕਿਤੇ ਡਿੱਗੂਗਾ ਅੱਡਵੱਟਾ ਸਿਰ ਤੇ ਬੰਨਿਆ ਮਾੜੀ-ਮੋਟੀ ਬਾਈ ਜ਼ਿੰਮੇਵਾਰੀ ਰੱਖੋ ਸਿਆਣਪ ਵਰਤੋ ਸਮਝਦਾਰੀ ਸਮਝੋ ਬਰਤੋਰੀ ਇਹਦੇ ਬੱਚਿਆਂ ਨੂੰ ਵੀ ਬੇਨਤੀ ਹੈ ਸਾਡੀ ਭਾਈ ਮਿਲ ਜਾਓ ਆ ਕੇ ਯਾਰ ਕੋਈ ਨਹੀਂ ਹੁੰਦਾ ਅਸੀਂ ਨਹੀਂ ਕਹਦੇ ਤੁਸੀਂ ਇਹਦਾ ਇਲਾਜ ਕਰਾਓ ਮਿਲੋ ਤਾਂ ਸਹੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ